ਕੀ ਭਾਜਪਾ ਦਾ ਏਜੰਟ ਹੈ ਨਵੀਨ Chaturvedi? ਕਿਉਂਕਿ ਇਸੇ ਨਵੀਨ Chaturvedi ਨੂੰ ਲੈ ਕੇ Punjab Police ਤੇ Chandigarh Police ਆਹਮੋ ਸਾਹਮਣੇ ਹੋ ਗਏ। ਚਰਚਾ ਤਾਂ ਇੱਥੋਂ ਤੱਕ ਆ ਰਹੀ ਹੈ ਕਿ Chandigarh Police ਤੇ Punjab Police ਨੇ ਇੱਕ ਦੂਜੇ ਉੱਪਰ ਬੰਦੂਕ ਤਾਣ ਲਈ। ਦਰਅਸਲ Punjab Police Ropar ਤੋਂ CIA staff ਹੈ ਜਿਹੜਾ, ਉਹ navneetchaturvedi ਨੂੰ ਗ੍ਰਿਫਤਾਰ ਕਰਨ ਦੇ ਲਈ ਚੰਡੀਗੜ੍ਹ ਪਹੁੰਚਿਆ ਸੀ, ਜਿਸ ਤੋਂ ਬਾਅਦ Chandigarh Police ਨੇ ਪ੍ਰੋਟੈਕਟ ਕਰਦੇ ਹੋਏ navneetchaturvedi ਨੂੰ ਆਪਣੀ ਸੁਰੱਖਿਆ ਦੇ ਹੇਠ ਉੱਥੋਂ ਸਚਿਵਾਲਿਆ ਚੋਂ ਕੱਢਿਆ। ਉਸ ਤੋਂ ਬਾਅਦ ਉਸ ਨੂੰ ਆਪਣੇ ਨਾਲ ਗੱਡੀ 'ਚ ਬਿਠਾ ਕੇ ਲੈ ਗਈ। ਇੱਕ ਵਾਰ ਫਿਰ ਆਹਮਣੇ ਸਾਹਮਣੇ ਉਦੋਂ ਹੋਈ ਜਦੋਂ Punjab Police Sukhna Lake ਤੇ ਪਹੁੰਚੀ ਤੇ ਉੱਥੇ ਤਿੱਖੀ ਨੋਕ-ਝੋਕ ਆਪਸੀ Chandigarh Police ਤੇ Punjab Police ਦੀ ਹੋਈ। Chandigarh Police ਕਹਿੰਦੀ ਰਹੀ ਕਿ navneetchaturvedi, ਜੋ navneetchaturvedi ਹੈ, ਉਹ ਸਾਡੀ ਪ੍ਰੋਟੈਕਸ਼ਨ ਹੇਠ ਹੈਗਾ, ਅਸੀਂ ਇਸ ਨੂੰ ਸੁਰੱਖਿਆ ਮੁਹੱਈਆ ਕਰਵਾਈ ਹੈ। ਦਰਅਸਲ ਹੁਣ ਸਵਾਲ ਭਾਜਪਾ ਦੇ ਉੱਪਰ ਖੜੇ ਹੋਣ ਲੱਗਿਆ ਕਿ ਆਖਰਕਾਰ Chandigarh Police navneetchaturvedi ਨੂੰ ਸੁਰੱਖਿਅਤ ਕਿਉਂ ਰੱਖਣਾ ਚਾਹੁੰਦੀ ਹੈ? ਇਹ ਉਹੀ ਵਿਅਕਤੀ ਹੈ ਜਿਸ ਨੇ ਰਾਜ ਸਭਾ ਦੇ ਵਿੱਚ ਆਪਣੇ ਪੇਪਰ ਭਰ ਦਿੱਤੇ। ਰਾਜ ਸਭਾ ਜਾਣ ਵਾਸਤੇ ਵਿਧਾਨ ਸਭਾ 'ਚ ਜਾ ਕੇ ਦੋ ਵਾਰੀ ਪੇਪਰ ਭਰੇ ਹੈ। ਇੱਕ ਵਾਰੀ 10 ਵਿਧਾਇਕਾਂ ਦੇ ਨਾਮ ਲਿਖ ਕੇ ਪੇਪਰ ਭਰੇ, ਦੂਸਰੀ ਵਾਰੀ ਫਰਜ਼ੀ ਦਸਤਖਤ ਕਰਕੇ 10 ਵਿਧਾਇਕਾਂ ਦੇ ਪੇਪਰ ਭਰ ਦਿੱਤੇ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਖਲਬਲੀ ਮਚ ਗਈ ਤੇ ਵੱਖ-ਵੱਖ ਥਾਵਾਂ ਦੇ ਉੱਪਰ ਇਸ navneetchaturvedi ਦੇ ਖਿਲਾਫ ਪਰਚੇ ਦਰਜ ਕੀਤੇ ਜਾਣ ਲੱਗੇ। ਇਸੇ ਤਰੀਕੇ ਰੋਪੜ ਦੇ ਵਿੱਚ ਵੀ ਇੱਕ ਪਰਚਾ ਦਰਜ ਕੀਤਾ ਗਿਆ। ਬੀਤੇ ਦਿਨ Punjab Police ਦਾ ਇੱਕ ਪ੍ਰੈਸ ਨੋਟ ਵੀ ਆਇਆ ਸੀ, ਅਸੀਂ ਜਿਹੜਾ navneetchaturvedi ਦੇ ਖਿਲਾਫ ਪਰਚਾ ਦਰਜ ਕਰ ਲਿਆ ਤੇ ਇਸੇ ਦੇ ਚੱਲਦੇ CIA staff Ropar ਤੋਂ ਚੰਡੀਗੜ੍ਹ ਪਹੁੰਚਿਆ। ਦਰਅਸਲ ਜਿਹੜਾ ਪ੍ਰੋਟੋਕੋਲ ਹੁੰਦਾ ਹੈ ਕਿ ਪੁਲਿਸ ਨੂੰ ਸੂਚਿਤ ਕਰਨਾ ਹੁੰਦਾ ਕਿ ਅਸੀਂ ਇਸ ਵਿਅਕਤੀ ਨੂੰ ਗ੍ਰਿਫਤਾਰ ਕਰਨ ਆ ਰਹੇ ਹਾਂ, ਇਸ ਮਾਮਲੇ ਦੇ ਵਿੱਚ ਇਹ ਲੋੜੀਂਦਾ ਹੈਗਾ, ਤੇ ਉਸ ਤੋਂ ਬਾਅਦ ਉੱਥੋਂ ਦੀ ਪੁਲਿਸ ਕੋਆਪਰੇਟ ਕਰਦੀ ਹੈ। ਪਰ ਇੱਥੇ Chandigarh Police ਨੇ ਕੋਆਪਰੇਟ ਨਹੀਂ ਕੀਤਾ Punjab Police ਦੇ ਨਾਲ। Chandigarh Police ਨੇ, ਕਿਉਂਕਿ ਵਿਧਾਨ ਸਭਾ ਦੇ ਵਿੱਚ ਮੌਜੂਦ ਸੀ, ਉੱਥੇ ਸੈਕਟਰੀਏਟ ਦੇ ਵਿੱਚ ਮੌਜੂਦ ਸੀ navneetchaturvedi, ਤੇ ਬਕਾਇਦਾ ਉੱਥੇ ਜਾ ਕੇ ਉਸ ਨੂੰ ਪ੍ਰੋਟੈਕਟ ਕੀਤਾ। ਉੱਥੋਂ ਕੱਢ ਕੇ ਫਿਰ ਇਸ ਨੂੰ ਗੈਸਟ ਹਾਊਸ ਲੈ ਕੇ ਗਈ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਤਾਂ ਸਿੱਧੇ ਤੌਰ ਤੇ ਇਲਜ਼ਾਮ ਲਾ ਰਹੇ ਹੈਗੇ ਆ ਕਿ ਡੀਜੀਪੀ ਦੀ ਜਿਹੜੀ ਗੱਡੀ ਆ, ਉਸ ਦੇ ਵਿੱਚ navneetchaturvedi ਨੂੰ ਘੁਮਾਇਆ ਜਾ ਰਿਹਾ। ਆਖਰਕਾਰ ਅਜਿਹੀ ਸਥਿਤੀ ਕਿਉਂ ਬਣ ਗਈ ਕਿ ਇੱਕ ਉਹ ਵਿਅਕਤੀ ਜਿਸ ਨੇ ਵਿਧਾਇਕਾਂ ਦੇ ਜਾਅਲੀ ਦਸਤਖਤ ਕਰਕੇ ਰਾਜ ਸਭਾ ਦੇ ਲਈ ਪੇਪਰ ਭਰ ਦਿੱਤੇ ਹੋਣ, ਉਸ ਨੂੰ Chandigarh Police ਬਚਾ ਰਹੀ ਹੈ? ਕਿਉਂ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ? ਕਿ ਆਖਰਕਾਰ ਇਸ ਪਿੱਛੇ ਕੋਈ ਵੱਡੀ ਸਾਜ਼ਿਸ਼ ਤਾਂ ਨਹੀਂ? navneetchaturvedi Rajasthan ਦਾ ਰਹਿਣ ਵਾਲਾ ਹੈ, ਜਨਤਾ ਪਾਰਟੀ ਦਾ ਖੁਦ ਨੂੰ ਪ੍ਰਮੁੱਖ ਦੱਸਦਾ, ਪ੍ਰਧਾਨ ਦੱਸਦਾ ਹੈਗਾ ਤੇ ਇਸ ਨੇ ਦਾਅਵਾ ਕੀਤਾ ਸੀ ਕਿ ਇਸ ਦੇ ਨਾਲ 68 ਵਿਧਾਇਕ ਹੈ ਤੇ 10 ਵਿਧਾਇਕਾਂ ਦੇ ਨਾਮ ਵੀ ਇਸ ਨੇ ਜਦੋਂ ਪਹਿਲਾ ਪੇਪਰ ਭਰਿਆ ਸੀਗਾ ਉਹ ਦਿੱਤੇ ਸੀਗੇ ਵਿਧਾਨ ਸਭਾ ਦੇ ਵਿੱਚ ਰਾਜ ਸਭਾ ਦੇ ਵਾਸਤੇ। ਉਸ ਤੋਂ ਬਾਅਦ ਫਿਰ ਦੂਸਰਾ ਪੇਪਰ ਭਰਦਾ ਕਿ ਬਕਾਇਦਾ ਦਸਤਖਤ ਕਰਕੇ ਅਜਿਹੇ ਵਿਧਾਇਕ ਜਿਸ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ, ਦਿਨੇਸ਼ ਚੱਢਾ, ਫੌਜਾ ਸਿੰਘ ਸਰਾਰੀ, ਰਮਨ ਅਰੋੜਾ, ਉਹ ਵਿਧਾਇਕ ਜਿਹੜੇ ਕਿ ਲੱਗਦਾ ਕਿ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਸਕਦੇ ਆ, ਉਹਨਾਂ ਦੇ ਜਾਅਲੀ ਦਸਤਖਤ ਕੀਤੇ। ਇਹ ਇਲਜ਼ਾਮ ਆਮ ਆਦਮੀ ਪਾਰਟੀ ਦੀ ਸਰਕਾਰ ਲਾਉਂਦੀ ਹੈ ਤੇ ਉਹ ਵਿਧਾਨ ਸਭਾ ਦੇ ਵਿੱਚ ਸਬਮਿਟ ਕਰ ਦਿੱਤੇ, ਜਿਸ ਤੋਂ ਬਾਅਦ ਉਹਨਾਂ ਵਿਧਾਇਕਾਂ ਨੇ ਉੱਥੇ ਹਲਕਿਆਂ ਦੇ ਵਿੱਚ ਪਰਚੇ ਦਰਜ ਕਰਵਾ ਦਿੱਤੇ navneetchaturvedi ਦੇ ਖਿਲਾਫ। ਤੇ ਇਸੇ ਦੇ ਚੱਲਦੇ ਫਿਰ ਪੁਲਿਸ ਕਹਿੰਦੇ ਅਪਰਾਧ ਕੀਤਾ, ਵਿਧਾਇਕਾਂ ਦੇ ਜਾਅਲੀ ਦਸਤਖਤ ਕੀਤੇ, ਜਾਲਸਾਜ਼ੀ ਕੀਤੀ ਹੈ ਤੇ ਉਸ ਦੀ ਸਜ਼ਾ ਤਾਂ ਭੁਗਤਣੀ ਪਊਗੀ। ਕਿ ਪੰਜਾਬ ਸਰਕਾਰ ਨੂੰ ਚੂਨਾ ਲਾਉਣ ਦੀ ਤਿਆਰੀ ਕਰ ਰਿਹਾ ਹੈ ਕਿ ਸਾਡੇ ਵਿਧਾਇਕਾਂ ਨੂੰ ਇਸ ਤਰੀਕੇ ਕਮਜ਼ੋਰ ਕਰਨ ਦੀ ਸਾਜ਼ਿਸ਼ ਰਚ ਰਿਹਾ ਹੈਗਾ। ਇਸੇ ਦੇ ਚੱਲਦੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਜਾਂਦਾ ਹੈ ਤੇ ਸੀਆਈਏ ਸਟਾਫ ਤਿਆਰ ਬਰ ਤਿਆਰ ਹੋ ਕੇ ਚਲੋ ਵੀ navneetchaturvedi ਨੂੰ ਜਾ ਕੇ ਗ੍ਰਿਫਤਾਰ ਕਰਦੇ ਆ, ਪਰ ਅੱਗੋਂ Chandigarh Police ਨੇ ਪ੍ਰੋਟੈਕਸ਼ਨ ਦੇ ਦਿੱਤੀ navneetchaturvedi ਨੂੰ। ਕੀ ਡਰ ਸਤਾ ਰਿਹਾ ਹੈਗਾ Chandigarh Police ਨੂੰ navneetchaturvedi ਦੀ ਗ੍ਰਿਫਤਾਰੀ ਤੋਂ ਬਾਅਦ? ਕਿ ਕਿਤੇ ਡਾਇਰੈਕਸ਼ਨ ਕੇਂਦਰ ਵੱਲੋਂ ਤਾਂ ਨਹੀਂ ਕੋਈ ਆਈ? ਕਿ navneetchaturvedi ਕੋਈ ਭਾਜਪਾ ਦਾ ਏਜੰਟ ਬਣ ਕੇ ਤਾਂ ਨਹੀਂ ਆਇਆ? ਕਿਉਂਕਿ ਵੱਡੇ ਇਲਜ਼ਾਮ ਇੱਕ ਵਾਰੀ ਆਮ ਆਦਮੀ ਪਾਰਟੀ ਨੇ ਭਾਜਪਾ ਦੇ ਉੱਪਰ ਲਗਾਏ ਸੀ ਕਿ ਸਾਡੇ ਵਿਧਾਇਕਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਖ-ਵੱਖ ਸਮੇਂ ਦੇ ਵਿੱਚ ਇੱਕ ਵਾਰੀ ਨਹੀਂ, ਬਹੁਤ ਵਾਰੀ ਅਜਿਹੇ ਇਲਜ਼ਾਮ ਲਾਏ। ਕੀ navneetchaturvedi ਦੇ ਰਾਹੀਂ ਪੰਜਾਬ ਦੇ ਵਿੱਚ ਸਿਆਸਤ ਨੂੰ ਹਿਲਾਉਣ ਦੀ ਕੋਸ਼ਿਸ਼ ਤਾਂ ਨਹੀਂ ਹੈਗੀ ਕਿ ਆਖਰਕਾਰ ਇਹਨੂੰ ਭੇਜ ਦਿੱਤਾ ਜਾਵੇ ਆਮ ਆਦਮੀ ਪਾਰਟੀ ਦੇ ਵਿੱਚ, ਭੰਬਲ ਭੂਸਾ ਖੜਾ ਹੋ ਜੇ, ਉਸ ਤੋਂ ਬਾਅਦ ਉਸ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਹੈਗਾ, ਕਿ ਭਾਜਪਾ ਦੇ ਇਸ਼ਾਰੇ ਤੇ ਪ੍ਰੋਟੈਕਟ ਕੀਤਾ ਜਾ ਰਿਹਾ? ਕਿਉਂਕਿ ਅਜਿਹੇ ਵਿਅਕਤੀ ਨੂੰ ਸੁਰੱਖਿਆ ਦੇਣੀ ਤਾਂ ਆਪਣੇ ਆਪ ਦੇ ਵਿੱਚ ਸਵਾਲ ਖੜੇ ਹੋ ਰਹੇ ਆ ਕਿ ਇੱਕ ਜਾਲਸਾਜ਼, ਇੱਕ ਅਪਰਾਧੀ ਜਿਸ ਉੱਪਰ ਜਾਅਲੀ ਦਸਤਖਤ ਕਰਨ ਦੇ ਇਲਜ਼ਾਮ ਲੱਗਦੇ ਹੋਣ, ਉਹ ਵੀ ਵਿਧਾਇਕਾਂ ਦੇ, ਇੱਕ ਵਿਧਾਇਕ ਦਾ ਜਾਅਲੀ ਦਸਤਖਤ, ਉਹ ਵੀ ਵੱਡੀ ਜਾਲਸਾਜ਼ੀ, ਸ਼ਰੇਆਮ ਮੀਡੀਆ ਦੇ ਵਿੱਚ ਆ ਕੇ ਕਹਿੰਦਾ ਹੋਵੇ ਕਿ ਮੇਰੇ ਨਾਲ ਇੰਨੇ ਵਿਧਾਇਕ ਤੇ ਵਿਧਾਇਕ ਨੇ, ਮੈਂ ਤਾਂ ਦਸਤਖਤ ਕੀਤੇ ਹੀ ਨਹੀਂ, ਤੇ ਤਾਂ ਵੱਡਾ ਅਪਰਾਧ ਹੋਇਆ। ਤੇ ਉਸ ਅਪਰਾਧੀ ਨੂੰ ਬਚਾਉਣ ਦੀ ਕੋਸ਼ਿਸ਼ Chandigarh Police ਕਿਉਂ ਕਰ ਰਹੀ ਹੈ? ਕਿਉਂਕਿ ਚੰਡੀਗੜ੍ਹ ਜਿਹੜਾ ਆਉਂਦਾ ਭਾਜਪਾ ਦੇ ਅੰਡਰ ਆਉਂਦਾ, ਭਾਜਪਾ ਦਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਤੇ ਕੀ ਭਾਜਪਾ ਹੁਣ ਪ੍ਰੋਟੈਕਟ ਕਰ ਰਹੀ ਹੈ navneetchaturvedi ਨੂੰ? ਆਖਰਕਾਰ ਕੀ ਡਰ ਹੈਗਾ navneetchaturvedi ਦੀ ਗ੍ਰਿਫਤਾਰੀ ਦਾ? ਕਿ ਬਹੁਤ ਸਾਰੀਆਂ ਪਰਤਾਂ ਖੁੱਲ ਜਾਣਗੀਆਂ, ਉਹ ਬਹੁਤ ਸਾਰੀ ਚੀਜ਼ਾਂ ਬਿਆਨ ਕਰ ਦੂਗਾ ਜੇਕਰ ਗ੍ਰਿਫਤਾਰ ਹੋ ਜਾਂਦਾ ਹੈ। ਹਾਲਾਂਕਿ ਇੱਥੇ navneetchaturvedi ਤਾਂ ਕਹਿ ਰਹੇ ਹੈ ਕਿ ਉਹ ਹਾਈ ਕੋਰਟ ਜਾਣਗੇ ਜੇਕਰ ਉਹਨਾਂ ਦਾ ਪਰਚਾ ਰੱਦ ਹੋ ਜਾਂਦਾ, ਤੇ ਹਜੇ ਵੀ ਦਾਅਵਾ ਕਰ ਰਹੇ ਕਿ ਉਹਨਾਂ ਦੇ ਨਾਲ ਵਿਧਾਇਕ ਹੈਗੇ, ਉਹ ਵਿਧਾਇਕਾਂ ਦੇ ਦਸਤਖਤ ਹੈ, ਪਰ ਵਿਧਾਇਕ ਤਾਂ ਮੁਨਕਰ ਹੋ ਗਏ।
ਸਭ ਤੋਂ ਵੱਡੀ ਗੱਲ, ਕੁੰਵਰ ਵਿਜੇ ਪ੍ਰਤਾਪ ਨੇ ਤਾਂ ਚਿੱਠੀ ਲਿਖ ਦਿੱਤੀ ਕਿ ਮੈਂ ਤਾਂ ਸਾਈਨ ਕੀਤੇ ਨਹੀਂ, ਤੇ ਆਖਿਰਕਾਰ ਫਿਰ ਇਹ ਰਾਜਸਥਾਨ ਵਾਲਾ ਵਿਅਕਤੀ Chaturvedi ਇੰਨੀਆਂ ਚਤੁਰਾਈਆਂ ਕਿਉਂ ਕਰ ਰਿਹਾ ਹੈ? ਭਾਜਪਾ ਨੂੰ ਡਰ ਕਿਉਂ ਹੁਣ ਸਤਾਉਣ ਲੱਗਿਆ ਜਦੋਂ ਗ੍ਰਿਫਤਾਰੀ ਹੋਣ ਲੱਗੀ ਹੈ? ਕਿਉਂ ਪ੍ਰੋਟੈਕਟ ਕੀਤਾ ਜਾ ਰਿਹਾ ਹੈਗਾ? ਪੁਲਿਸ ਦੇ ਉੱਪਰ ਵੱਡੇ ਸਵਾਲ ਖੜੇ ਹੋ ਰਹੇ ਹੈ। ਕੋਈ ਡਰ ਹੈ ਕਿ ਉਹ ਜਿਹੜੀਆਂ ਪਰਤਾਂ ਖੁੱਲ ਜਾਣਗੀਆਂ, ਕਿੰਨੇ ਵਿਧਾਇਕਾਂ ਦੇ ਨਾਲ ਸੰਪਰਕ ਦੇ ਵਿੱਚ ਸੀਗਾ, ਕਿੰਨੇ ਵਿਧਾਇਕਾਂ ਦੇ ਨਾਲ ਮੀਟਿੰਗਾਂ ਕਰਨ ਦੀ ਕੋਸ਼ਿਸ਼ ਕੀਤੀ, ਤੇ ਉਹ ਸਾਰਾ ਭਾਂਡਾ ਫੋੜ ਪੰਜਾਬ ਦੀ ਜਨਤਾ ਦੇ ਸਾਹਮਣੇ ਆ ਜਾਊਗਾ ਕਿ ਭਾਜਪਾ ਕੀ ਕੁਝ ਕਰਦੀ ਹੈ। ਕਿਤੇ ਇਹ ਡਰ ਤਾਂ ਨਹੀਂ ਸਤਾ ਰਿਹਾ? ਅਸੀਂ ਸਵਾਲ ਖੜੇ ਕਰ ਰਹੇ ਹਾਂ, ਕਿਉਂਕਿ ਪ੍ਰੋਟੈਕਟ ਜਿਸ ਤਰੀਕੇ ਦੇ ਨਾਲ ਕੀਤਾ ਗਿਆ, ਉਹ ਤਾਂ ਇਹੀ ਇਸ਼ਾਰਾ ਕਰਦਾ, ਕਿਉਂਕਿ ਵੱਡੇ ਵੱਡੇ ਅਫਸਰ ਉੱਥੇ ਪਹੁੰਚ ਗਏ ਸੁਖਨਾ ਲੇਕ ਤੇ ਇੱਕ ਅਜਿਹੇ ਵਿਅਕਤੀ ਨੂੰ, ਅਪਰਾਧੀ ਨੂੰ ਪ੍ਰੋਟੈਕਟ ਕਰਨ ਵਾਸਤੇ। ਕਿ ਸਾਡੇ ਤਾਂ ਕੇਂਦਰ ਵੱਲੋਂ ਕੀ ਨਿਰਦੇਸ਼ ਆਇਆ ਤੁਹਾਨੂੰ ਕਿ ਇਸ ਵਿਅਕਤੀ ਨੂੰ ਪ੍ਰੋਟੈਕਟ ਕਰਨਾ ਹੈਗਾ ਜਿਹੜਾ ਕਿ ਜਾਲਸਾਜ਼ੀਆਂ ਕਰ ਰਿਹਾ, ਵਿਧਾਇਕਾਂ ਦੇ ਜਾਅਲੀ ਦਸਤਖਤ ਕਰ ਰਿਹਾ ਹੈਗਾ? ਅਜਿਹਾ ਅਕਸਰ ਭਾਜਪਾ ਕਰਦੀ ਹੈਗੀ ਹੈ। ਇਸੇ ਕਰਕੇ ਸਵਾਲ ਖੜੇ ਹੋ ਰਹੇ ਹੈ ਕਿ ਆਖਰਕਾਰ ਜੇਕਰ ਲੋੜੀਂਦਾ ਤਾਂ Punjab Police ਨੂੰ ਉਹ ਸੌਂਪ ਕਿਉਂ ਨਹੀਂ ਦਿੱਤਾ ਜਾਂਦਾ? ਤਾਂ ਸਾਜ਼ਿਸ਼ ਦੀ ਵੱਡੀ ਬੋ ਆ ਰਹੀ ਹੈ ਇਸ ਦੇ ਪਿੱਛੇ ਕਿਤੇ ਨਾ ਕਿਤੇ। ਸੁਭਾਵਿਕ ਤੌਰ ਤੇ ਹੁਣ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਪਿੱਟ ਸਿਆਪਾ ਕੇਂਦਰ ਦਾ ਕਰੂਗੀ, ਭਾਜਪਾ ਦਾ ਕਰੂਗੀ। ਉਸ ਤੋਂ ਬਾਅਦ ਆਪਰੇਸ਼ਨ ਲੋਟਸ, ਇੱਕ ਵਾਰ ਫਿਰ ਤੋਂ ਆਪਾਂ ਕੀ ਕਿ ਆਪਰੇਸ਼ਨ ਲੋਟਸ ਵਾਲਾ ਜਿੰਨ ਬਾਹਰ ਆ ਸਕਦਾ ਕਿ ਸਾਡੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ। ਵੈਸੇ ਵਿਧਾਇਕਾਂ ਦੀਆਂ ਮੀਟਿੰਗਾਂ ਤਾਂ ਸਾਨੂੰ ਵੀ ਪਤਾ ਕਿ ਵੱਡੇ ਪੱਧਰ ਉੱਪਰ ਆਮ ਆਦਮੀ ਪਾਰਟੀ ਦੀਆਂ ਹੋ ਰਹੀਆਂ, ਭਾਜਪਾ ਨਾਲ ਵੀ ਹੋ ਰਹੀ ਆ, ਹੋਰ ਵੀ ਪਾਰਟੀਆਂ ਦੇ ਨਾਲ ਹੋ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਕਿ ਉਹਨਾਂ ਨੂੰ ਵਿੱਚੋਂ ਕਈਆਂ ਨੂੰ ਟਿਕਟ ਨਹੀਂ ਮਿਲਣੀ ਤੇ ਉਹ ਆਪਣੀਆਂ ਟਿਕਟਾਂ ਪੱਕੀਆਂ ਦੂਸਰੀਆਂ ਪਾਰਟੀਆਂ ਦੇ ਵਿੱਚ ਕਰ ਰਹੇ ਹੈ। ਪਰ ਇਸ ਤਰੀਕੇ ਦੇ ਨਾਲ ਕਿ ਇੱਕ ਆਰੋਪੀ ਜਿਸ ਦੇ ਉੱਪਰ FIR ਦਰਜ ਹੋ ਗਈ ਹੋਵੇ, ਉਸ ਨੂੰ ਪ੍ਰੋਟੈਕਟ ਕਰਨਾ ਤਾਂ ਸੁਭਾਵਿਕ ਤੌਰ ਤੇ ਇਹ ਦਰਸਾਉਂਦਾ ਹੈ ਕਿ ਤਾਰਾਂ ਕਿਧਰੋਂ ਹੋਰ ਜੁੜੀਆਂ। ਜੋ 68 ਵਿਧਾਇਕਾਂ ਦਾ ਰੌਲਾ ਪਾ ਰਹੇ ਸੀ, ਉਹ ਐਵੇਂ ਨਹੀਂ ਪਾ ਰਹੇ ਸੀ। ਇੱਕ ਵੱਡੀ ਸਾਜ਼ਿਸ਼ ਇਸ ਦੇ ਪਿੱਛੇ ਨਜ਼ਰ ਆਉਂਦੀ ਜਾਂ ਉਸਦੀ ਬੂ ਆਉਂਦੀ ਹੈ। ਹੁਣ ਜਵਾਬ Chandigarh Police ਨੂੰ ਦੇਣਾ ਹੋਊਗਾ ਕਿ ਆਖਿਰਕਾਰ ਕਿਉਂ ਪ੍ਰੋਟੈਕਟ ਕੀਤਾ ਜਾ ਰਿਹਾ।